ਸਤਿ ਸ਼੍ਰੀ ਅਕਾਲ, ਮੈਂ ਗੁਰਦੀਪ ਤੁਹਾਡਾ ਸਾਰਿਆਂ ਦਾ B Social ਤੇ ਸਵਾਗਤ ਕਰਦੀ ਹਾਂ। ਉਮੀਦ ਹੈ ਠੀਕ ਠਾਕ ਹੋਵੋਗੇ। ਹਰ ਹਫਤੇ ਕੋਈ ਨਾ ਕੋਈ ਪੰਜਾਬੀ ਫਿਲਮ ਰਿਲੀਜ਼ ਹੁੰਦੀ ਆ, ਪਰ ਇਸ ਸ਼ੁੱਕਰਵਾਰ ਨੂੰ ਜਿਹੜੀ ਪੰਜਾਬੀ ਫਿਲਮ ਰਿਲੀਜ਼ ਹੋਣੀ ਆ, ਉਹ ਅੱਜ ਤੋਂ ਦੋ ਸਾਲ ਪਹਿਲਾਂ ਸਤੰਬਰ ਦੋ ਹਜ਼ਾਰ ਬਾਈ ਦੇ ਵਿੱਚ ਵੀ ਰਿਲੀਜ਼ ਹੋਈ ਸੀ। ਸੋ ਜਦੋਂ ਉਹ ਫਿਲਮ ਰਿਲੀਜ਼ ਹੋਈ, ਬਾਕਸ ਆਫਿਸ ਤੇ ਉਹਨੂੰ ਕੋਈ ਬਹੁਤ ਵੱਡਾ ਹੁੰਗਾਰਾ ਨਹੀਂ ਮਿਲਿਆ। ਹਾਲਾਂਕਿ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਜਾਂ ਫਿਲਮ ਹਿਸਟਰੀ ਦੇ ਵਿੱਚ ਇੱਕ ਨਵਾਂ ਐਕਸਪੈਰੀਮੈਂਟ ਸੀ, ਨਵਾਂ ਕਨਸੈਪਟ ਸੀ, ਇੱਕ ਨਵਾਂ ਲੀਡ ਹੀਰੋ ਆਪਣੀ ਸ਼ੁਰੂਆਤ ਕਰ ਰਿਹਾ ਕਰ ਰਿਹਾ ਸੀ ਇਸ ਫਿਲਮ ਦੇ ਜ਼ਰੀਏ। ਬਹੁਤ ਸਾਰੇ ਲੋਕਾਂ ਨੂੰ ਲੱਗਿਆ ਕਿ ਇਹ ਫਿਲਮ ਬਹੁਤ ਸੋਹਣੀ ਆ ਤੇ ਬਹੁਤ ਸਾਰੇ ਲੋਕਾਂ ਨੂੰ ਲੱਗਿਆ ਕਿ ਨਹੀਂ, ਇਹ ਉਨੀ ਵਧੀਆ ਫਿਲਮ ਨਹੀਂ ਹੈਗੀ। ਪਰ ਜਦੋਂ ਇਹ ਫਿਲਮ ਰਿਲੀਜ਼ ਹੋ ਹਟੀ, ਬਾਕਸ ਆਫਿਸ ਤੇ ਕੋਈ ਚੰਗਾ ਰਿਸਪੌਂਸ ਨਹੀਂ ਆਇਆ, ਮੇਕਰਸ ਨੂੰ ਵੀ ਬੜਾ ਗੁੱਸਾ ਆਇਆ ਕਿ ਅਸੀਂ ਇੰਨੀ ਮਿਹਨਤ ਕੀਤੀ ਸੀਗੀ ਤਾਂ ਆਡੀਅੰਸ ਵੱਲੋਂ ਇਸ ਫਿਲਮ ਨੂੰ ਹੁੰਗਾਰਾ ਕਿਉਂ ਨਹੀਂ ਮਿਲਿਆ, ਕਿਉਂਕਿ ਇਸ ਫਿਲਮ ਰਾਈਟਰ ਡਾਇਰੈਕਟਰ ਨੂੰ ਇਹ ਲੱਗਦਾ ਸੀਗਾ ਕਿ ਇਹ ਹੁਣ ਤੱਕ ਦੀ ਮੇਰੀ ਬੈਸਟ ਫਿਲਮ ਹੈ। ਇਹਦੇ ਵਿੱਚ ਪਰਫਾਰਮ ਕਰਨ ਵਾਲੇ ਅਦਾਕਾਰਾਂ ਨੂੰ ਵੀ ਲੱਗਦਾ ਸੀਗਾ ਕਿ ਇਹ ਸਾਡੀ ਹੁਣ ਤੱਕ ਦੀ ਬੈਸਟ ਫਿਲਮ ਹੈ। ਪਰ ਜਦੋਂ ਰਿਲੀਜ਼ ਹੋ ਗਈ, ਨਹੀਂ ਹੁੰਗਾਰਾ ਮਿਲਿਆ, ਤਾਂ ਲੋਕਾਂ ਨੂੰ ਇਹ ਸੀਗਾ ਕਿ ਇਹ ਫਿਲਮ O T T ਤੇ ਕਿਸੇ ਨਾ ਕਿਸੇ ਵੇਲੇ ਰਿਲੀਜ਼ ਹੋ ਜਾਣੀ ਆ ਤੇ ਅਸੀਂ ਉੱਥੇ ਹੀ ਦੇਖ ਸਕਦੇ ਹਾਂ। ਪਰ ਦੋ ਸਾਲ ਹੋ ਗਏ, ਇਹ ਫਿਲਮ ਕਿਸੇ ਵੀ O T T platform ਤੇ ਰਿਲੀਜ਼ ਨਹੀਂ ਹੋਈ, ਕਿਉਂਕਿ ਇਸ ਫਿਲਮ ਦੇ ਰਾਈਟਰ ਡਾਇਰੈਕਟਰ ਐਂਡ ਇਸ ਫਿਲਮ ਦੇ ਪ੍ਰੋਡਿਊਸਰਸ ਦਾ ਇਹ ਇੰਟੈਂਸ਼ਨਲ ਡਿਸੀਜਨ ਸੀਗਾ ਕਿ ਅਸੀਂ ਇਸ ਫਿਲਮ ਨੂੰ ਕਿਸੇ ਵੀ O T T platform ਤੇ ਨਹੀਂ ਲੈ ਕੇ ਜਾਵਾਂਗੇ। ਜਿਨ੍ਹਾਂ ਨੇ ਫਿਲਮ ਦੇਖਣੀ ਆ, ਉਹ ਸਿਰਫ ਸਿਨੇਮੇ ਦੇ ਵਿੱਚ ਆ ਕੇ ਇਸ ਫਿਲਮ ਨੂੰ ਦੇਖਣ। ਪਰ ਜਦੋਂ ਇਸ ਫਿਲਮ ਦੇ ਡਾਇਰੈਕਟਰ ਸੋਸ਼ਲ ਮੀਡੀਆ ਤੇ ਆਪਣੇ ਸਿਨੇਮੇ ਬਾਰੇ ਗੱਲ ਕਰਦੇ ਨੇ, ਤਾਂ ਉਹਨਾਂ ਨੂੰ ਸਭ ਤੋਂ ਜ਼ਿਆਦਾ ਸਵਾਲ ਇਸੇ ਹੀ ਫਿਲਮ ਤੇ ਹੁੰਦੇ ਨੇ ਕਿ ਅਸੀਂ moh ਫਿਲਮ ਕਦੋਂ ਦੇਖ ਸਕਦੇ ਹਾਂ, moh ਕਦੋਂ ਕਿਸੇ O T T platform ਤੇ ਰਿਲੀਜ਼ ਹੋਊਗੀ। ਤੇ ਹਮੇਸ਼ਾ ਦੀ ਤਰ੍ਹਾਂ ਉਹਨਾਂ ਦਾ ਜਵਾਬ ਇੱਕੋ ਹੀ ਹੁੰਦਾ ਕਿ ਇਹ ਫਿਲਮ ਉਦੋਂ ਰਿਲੀਜ਼ ਹੋਈ ਸੀ, ਤੁਸੀਂ ਉਦੋਂ ਦੇਖ ਸਕਦੇ ਸੀਗੇ, O T T ਤੇ ਕਦੇ ਇਹ ਫਿਲਮ ਨਹੀਂ ਆਊਗੀ। ਪਰ ਹੁਣ ਜਦੋਂ ਇੰਨੇ ਸਾਰੇ ਲੋਕ ਉਸ ਫਿਲਮ ਦੀ ਉਡੀਕ ਕਰ ਰਹੇ ਸੀ, ਦਾ ਦੇਖਣਾ ਚਾਹੁੰਦੇ ਸੀ, ਤਾਂ ਫਿਰ ਮੇਕਰਸ ਨੇ ਡਿਸੀਜਨ ਲਿਆ ਕਿ ਕਿਉਂ ਨਾ ਇਸ ਫਿਲਮ ਨੂੰ ਰੀ ਰਿਲੀਜ਼ ਕੀਤਾ ਜਾਵੇ। ਤੇ ਹੁਣ ਇਹ ਫਿਲਮ ਚਾਰ ਅਕਤੂਬਰ ਨੂੰ, ਜਾਣੀ ਕਿ ਇਸੇ ਸ਼ੁੱਕਰਵਾਰ ਨੂੰ ਦੁਬਾਰਾ ਸਿਨੇਮਾ ਘਰਾਂ ਦੇ ਵਿੱਚ ਲੱਗਣ ਜਾ ਰਹੀ ਹੈ। ਹਾਲਾਂਕਿ ਕੁਝ ਚੁਣਿੰਦੀਆਂ ਚੁਣਿੰਦੀਆਂ ਥਾਵਾਂ ਤੇ ਜਾਂ ਕੁਝ ਕੁ ਸਿਨੇਮਿਆਂ ਦੇ ਵਿੱਚ ਜਾਂ ਕੁਝ ਜਿਹੜੇ ਖਾਸ-ਖਾਸ ਮੇਨ ਮੇਨ ਸ਼ਹਿਰ ਤੁਸੀਂ ਕਹਿ ਲਓ, ਉਹਨਾਂ ਦੇ ਵਿੱਚ ਇਹ ਫਿਲਮ ਰਿਲੀਜ਼ ਹੋ ਰਹੀ ਹੈ। ਉਹਨਾਂ ਦਾ ਕਹਿਣਾ ਕਿ ਅਗਰ ਇਹਨਾਂ ਸਿਨੇਮਿਆਂ ਦੇ ਵਿੱਚ ਫਿਲਮ ਨੂੰ ਰਿਸਪੌਂਸ ਮਿਲੂਗਾ ਤਾਂ ਅਸੀਂ ਫਿਰ ਸਿਨੇਮਿਆਂ ਦੀ ਜਾਂ ਸਕਰੀਨਸ ਦੀ ਗਿਣਤੀ ਆ ਹੋਰ ਵੱਡੀ ਕਰਾਂਗੇ। ਇਸ ਫਿਲਮ ਦੇ ਰਾਹੀਂ ਗੀਤਾਜ ਬਿੰਦਰਖੀਆ ਹੋਰਾਂ ਨੇ ਬਤੌਰ ਲੀਡ ਐਕਟਰ ਆਪਣਾ ਡੈਬਿਊ ਕੀਤਾ। ਉਹਨਾਂ ਦੇ ਨਾਲ ਸਰਗੁਣ ਮਹਿਤਾ ਹੋਰਾਂ ਨੇ ਕੰਮ ਕੀਤਾ ਅਤੇ ਇਸ ਫਿਲਮ ਦੀ ਸਟਾਰ ਕਾਸਟ ਦੇ ਵਿੱਚ ਬਹੁਤ ਸਾਰੇ ਹੋਰ ਨਵੇਂ ਆਰਟਿਸਟ ਨੇ ਜਿਹੜੇ ਕਿ ਸਿਨੇਮਾ ਨੂੰ ਮਿਲੇ। ਸੋ ਇਹ ਜਿਹੜੇ ਕਿਰਦਾਰ ਸੀ ਗੀਤਾਜ ਹੋਰਾਂ ਦਾ ਰੱਬੀ ਦਾ, ਸਰਗੁਣ ਮਹਿਤਾ ਹੋਰਾਂ ਦਾ ਗੋਰੇ ਦਾ ਕਿਰਦਾਰ, ਇਹ ਦੋ ਕਿਰਦਾਰ ਸੀਗੇ ਜਿਨ੍ਹਾਂ ਨੂੰ ਸ਼ਾਇਰੀ ਦੇ ਨਾਲ ਬਹੁਤ ਪਸੰਦ ਹੈ। ਇਸ ਫਿਲਮ ਦਾ ਜਿਹੜਾ ਕੈਰੈਕਟਰ ਹੈ ਰੱਬੀ, ਉਹਨੂੰ ਸ਼ਿਵ ਪੜ੍ਹਨਾ ਬਹੁਤ ਚੰਗਾ ਲੱਗਦਾ ਹੈ। ਇਸ ਫਿਲਮ ਦੀ ਜਿਹੜੀ ਕੈਰੈਕਟਰ ਗੋਰੇ ਹੈ, ਉਹਨੂੰ ਜੌਨ ਏਲੀਆ ਦੇ ਨਾਲ ਬਹੁਤ ਪਿਆਰ ਹੈ।
ਅਤੇ ਜਿਹੜੀ ਇਹਨਾਂ ਦੀ ਕੈਮਿਸਟਰੀ ਹੁੰਦੀ ਆ, ਉਹ ਵੀ ਸ਼ਾਇਰੀ ਅਤੇ ਪੋਇਟਰੀ ਨੂੰ ਲੈ ਕੇ ਹੀ ਬਣਦੀ ਆ, ਕਿਉਂਕਿ ਜਿਹੜੀ ਗੋਰੇ ਆ ਉਹਨੂੰ ਗੁਰਮੁਖੀ ਪੜ੍ਹਨੀ ਨਹੀਂ ਆਉਂਦੀ। ਸੋ ਜਿਹੜਾ ਰੱਬੀ ਦਾ ਕਿਰਦਾਰ ਹੈ, ਉਹ ਉਹਨੂੰ ਹਮੇਸ਼ਾ ਸ਼ਿਵ ਪੜ੍ਹ ਕੇ ਸੁਣਾਉਂਦਾ ਹੈ ਤੇ ਉਹ ਉਹਨੂੰ ਹਮੇਸ਼ਾ ਜਵਾਬ ਦੇ ਵਿੱਚ ਜੌਨ ਐਲੀਆ ਸਾਹਿਬ ਹੋਰਾਂ ਦੇ ਸ਼ੇਅਰ ਸੁਣਾਉਂਦੀ ਹੈ। ਸੋ ਇਦਾਂ ਦੀ ਕੁਝ ਕਹਾਣੀ ਸੀਗੀ ਇਸ ਫਿਲਮ ਦੀ। ਸ਼ਾਇਰੀ ਨੂੰ ਲੈ ਕੇ ਮੈਨੂੰ ਲੱਗਦਾ ਕਿ ਪੰਜਾਬੀ ਸਿਨੇਮੇ ਦੇ ਵਿੱਚ ਪਹਿਲਾ ਐਡਾ ਵੱਡਾ ਐਕਸਪੀਰੀਅੰਸ ਹੋਇਆ ਸੀ ਜਾਂ ਐਕਸਪੈਰੀਮੈਂਟ ਹੋਇਆ ਸੀ। ਪਰ ਖੈਰ, ਦੋ ਸਾਲਾਂ ਬਾਅਦ ਇਹ ਫਿਲਮ ਮੁੜ ਸਿਨੇਮਾ ਘਰਾਂ ਦੇ ਵਿੱਚ ਆ ਰਹੀ ਹੈ ਤੇ ਅੱਜ ਅਸੀਂ ਇਸ ਫਿਲਮ ਦੇ ਇੱਕ ਉਸ ਕਿਰਦਾਰ ਦੇ ਨਾਲ ਗੱਲ ਕਰਾਂਗੇ ਜਿਸ ਕਿਰਦਾਰ ਦੇ ਨਾਲ ਇਸ ਪੂਰੀ ਫਿਲਮ ਦਾ ਪਾਸਾ ਬਦਲ ਜਾਂਦਾ ਆ। ਸੋ ਇਹ ਉਹ ਕਿਰਦਾਰ ਆ ਜਿਹਦੀ ਭੂਮਿਕਾ ਦੇ ਨਾਲ ਫਿਲਮ ਦੇ ਵਿੱਚ ਬਹੁਤ ਵੱਡੀ ਹਲਚਲ ਪੈਦਾ ਹੁੰਦੀ ਹੈ, ਕਹਾਣੀ ਦੇ ਵਿੱਚ ਬਹੁਤ ਵੱਡੀ ਹਲਚਲ ਪੈਦਾ ਹੁੰਦੀ ਹੈ। ਉਹ ਹੈ Prabh Bains ਹੋਰਾਂ ਦਾ ਕਿਰਦਾਰ, ਗੁਰਿੰਦਰ ਦਾ ਕਿਰਦਾਰ। ਅੱਜ ਅਸੀਂ ਉਹਨਾਂ ਦੇ ਨਾਲ ਗੱਲ ਕਰਾਂਗੇ। ਐਂਡ ਮੈਂ ਇੱਥੇ ਜ਼ਰੂਰ ਦੱਸਣਾ ਚਾਹੁੰਦੀ ਹਾਂ ਕਿ ਇਹ ਜਿਹੜੀ ਕਹਾਣੀ ਸੀ, ਤੁਸੀਂ ਸਾਡਾ Dialogue with Jagdeep Sidhu ਸੁਣ ਸਕਦੇ ਹੋ, ਐਪੀਸੋਡ ਪੂਰਾ moh ਫਿਲਮ ਤੇ ਸੀ, ਉਹਦਾ ਅਸੀਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਰਹੇ ਹਾਂ। ਇਹ ਫਿਲਮ ਇੱਕ ਚਾਚੇ ਭਤੀਜੇ ਦੀ ਜੋੜੀ ਨੇ ਲਿਖੀ ਸੀ, ਜਿਹੜੇ ਕਿ ਆਮ ਦਿਹਾੜੀਦਾਰ ਬੰਦੇ ਨੇ ਅਤੇ ਉਹਨਾਂ ਦਾ ਕੀ ਪੇਸ਼ਾ ਹੈ, ਜੋ ਕੀ ਕੰਮ ਕਰਦੇ ਸੀ ਜਾਂ ਕਿਵੇਂ ਉਹ ਇਸ ਫਿਲਮ ਦੇ ਰਾਈਟਰ ਡਾਇਰੈਕਟਰ Jagdeep Sidhu ਹੋਰਾਂ ਨੂੰ ਮਿਲੇ, ਉਹਨਾਂ ਨੇ ਕਹਾਣੀ ਆਪਣੀ ਨਰੇਟ ਕੀਤੀ ਅਤੇ ਫਿਰ ਉਸ ਤੋਂ ਬਾਅਦ ਇਹ ਕਹਾਣੀ ਇੱਕ ਵੱਡੀ ਫੀਚਰ ਫਿਲਮ ਦੇ ਰੂਪ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਉਤਰੀ। ਸੋ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਆ, ਤੁਸੀਂ ਜਾ ਕੇ ਵੇਖ ਸਕਦੇ ਹੋ। ਤੇ ਹੁਣ ਆਪਾਂ Prabh Bains ਹੋਰਾਂ ਨੂੰ ਇਨਵਾਈਟ ਕਰਦੇ ਹਾਂ ਤੇ ਉਹਨਾਂ ਦੇ ਨਾਲ ਅਸੀਂ ਉਹਨਾਂ ਦੇ ਕੈਰੈਕਟਰ ਬਾਰੇ ਥੋੜੀ ਬਹੁਤੀ ਗੱਲਬਾਤ ਅਤੇ ਫਿਲਮ ਦੀ ਰੀ ਰਿਲੀਜ਼ਿੰਗ ਨੂੰ ਲੈ ਕੇ ਫਿਲਮ ਦੇ ਕਿਰਦਾਰ ਜਾਂ ਆਰਟਿਸਟ ਕੀ ਸੋਚ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। Prabh Bains ਹੋਰਾਂ ਨੂੰ ਜੀ ਆਇਆਂ ਕਹਿੰਦੇ ਅਸੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪ੍ਰਭ, ਬਹੁਤ ਬਹੁਤ ਜੀ ਆਇਆਂ ਨੂੰ, ਬਹੁਤ ਬਹੁਤ ਜੀ ਆਇਆਂ ਨੂੰ
ਸਤਿ ਸ਼੍ਰੀ ਅਕਾਲ ਭੈਣ। ਧੰਨਵਾਦ ਜੀ, thank you so much.
ਤੇ ਬਹੁਤ ਮੁਬਾਰਕਾਂ। ਜਿੱਥੇ ਗੀਤਾਜ ਭਾਜੀ ਹੋਰਾਂ ਦੀ ਇਹ ਲੀਡ ਐਕਟਰ ਡੈਬਿਊ ਫਿਲਮ ਸੀ ਤੇ ਤੁਹਾਡੀ ਵੀ ਇਹ ਡੈਬਿਊ ਫਿਲਮ ਸੀ, ਹਨਾ?
ਹਾਂਜੀ। ਹਾਂਜੀ।
ਸੋ ਡੈਬਿਊ ਫਿਲਮ ਨੂੰ ਤੁਸੀਂ ਆਪਣੀ ਹੀ ਫਿਲਮ ਦੋ ਵਾਰੀ ਰਿਲੀਜ਼ ਹੁੰਦੇ ਹੋਏ ਦੇਖ ਰਹੇ ਹੋ।
ਹਾਂਜੀ।
ਸੋ ਇਹ ਫਿਲਮ ਸਤੰਬਰ ਦੋ ਹਜ਼ਾਰ ਬਾਈ ਚ ਰਿਲੀਜ਼ ਹੋਈ ਸੀ ਤੇ ਹੁਣ ਇਹ ਚਾਰ ਅਕਤੂਬਰ ਨੂੰ ਫਿਰ ਤੋਂ ਸਿਨੇਮਾ ਘਰਾਂ ਦੇ ਵਿੱਚ ਆ ਰਹੀ ਹੈ।
ਹਾਂਜੀ।
ਸੋ ਕਿਵੇਂ ਲੱਗ ਰਿਹਾ?
ਮੈਨੂੰ ਓਬਵੀਅਸਲੀ ਵਧੀਆ ਹੀ ਲੱਗ ਰਿਹਾ ਜੀ, ਅਤੇ ਕਿਉਂਕਿ ਜਿਵੇਂ ਸਾਰਿਆਂ ਦੀ ਸ਼ਿਕਾਇਤ ਸੀਗੀ ਕਿ ਫਿਲਮ ਕਿਤੇ ਲੱਭਦੀ ਨਹੀਂ, ਜਿਵੇਂ ਮੋਸਟਲੀ ਉਦੋਂ ਸਿਨੇਮਿਆਂ 'ਚ ਲੋਕਾਂ ਨੇ ਦੇਖੀ ਨਹੀਂ ਬਹਿ ਅਤੇ ਉਦੋਂ ਦੇਖੀ ਨਹੀਂ ਅਤੇ ਲੋਕ ਉਹੀ ਜ਼ਿਆਦਾਤਰ ਮੈਸੇਜ ਇਹੀ ਆਉਂਦੇ ਸੀਗੇ ਬਾਅਦ ਵਿੱਚ ਕਿ ਕਿਸੇ ਓ ਟੀ ਟੀ 'ਤੇ ਹੈ ਨਹੀਂ, ਕਿਉਂ ਨਹੀਂ ਹੈਗੀ, ਔਨਲਾਈਨ ਲਿੰਕ ਭੇਜ ਦਿਓ ਕੋਈ, ਤੁਹਾਡੇ ਕੋਲ ਤਾਂ ਹੋਣੀ ਆ, ਤੁਸੀਂ ਦੇ।
ਹੂੰ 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 ਤੁਹਾਡੇ ਕੋਲ ਸੀਗਾ ਲਿੰਕ?
ਸਾਡੇ ਕੋਲ ਕਿੱਥੋਂ ਲਿੰਕ ਹੋਣਾ? ਮੇਰੇ ਤਾਂ ਘਰ ਮਤਲਬ ਮੇਰੇ ਰਿਸ਼ਤੇਦਾਰੀ 'ਚ ਮੇਰੇ ਨਾਨਕਿਆਂ ਨੇ, ਕਿਉਂਕਿ ਉੱਧਰ ਰਾਜਸਥਾਨ ਮਤਲਬ ਇੰਨਾ ਨਹੀਂ ਹੈਗੇ ਅਤੇ ਉਹਨਾਂ ਨੇ ਹਜੇ ਤੱਕ ਨਹੀਂ ਦੇਖੀ ਹੈਗੀ।
ਹੂੰ ਹੂੰ ਹੂੰ
ਉਹ ਮੈਨੂੰ ਕਹਿੰਦੇ ਰਹਿੰਦੇ ਨੇ ਵੀ ਤੇਰੇ ਕੋਲ ਤਾਂ ਹੋਊਗੀ। ਮੈਂ ਕਿਹਾ ਜੇ ਮੇਰੇ ਕੋਲ ਹੁੰਦੀ ਮੈਂ ਦਿਖਾ ਨਾ ਦਿੰਦਾ। ਅਤੇ ਉਹ ਮਤਲਬ ਕਾਫੀ ਇੱਕ ਮੇਜਰ ਸੀਗਾ, ਇੱਕ ਜਿਵੇਂ ਲੋਕ ਸੀਗੇ ਜਿਨ੍ਹਾਂ ਨੇ ਨਹੀਂ ਦੇਖੀ ਅਤੇ ਜਿਨ੍ਹਾਂ ਨੇ ਨਹੀਂ ਦੇਖੀ ਅਤੇ ਬਹੁਤ ਜਿਹਨਾਂ ਨੂੰ ਸੀਗੀ ਕਿ ਦੇਖਣੀ ਆ, ਸੋ ਜ਼ਰੂਰ ਹੁਣ ਦੇਖਣ।
ਹੂੰ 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 ਹੂੰ
ਅਤੇ ਮੈਂ ਤਾਂ ਆਪ ਮੈਂ ਵੀ ਦੇਖੂੰਗਾ, ਮੈਂ ਟਰਾਈ ਕਰੂੰਗਾ ਕਿ ਜਿੰਨੇ ਸ਼ੋਅ ਨੇ ਮੈਂ ਡੇਲੀ ਜਾਵਾਂ।
ਓ ਵਾਓ।
ਪਿਛਲੀ ਵਾਰ ਵੀ ਮੈਂ ਚਾਰ ਪੰਜ ਵਾਰੀ ਦੇਖੀ ਸੀ।
ਹਾਂ, ਤੇ ਮੈਂ ਦੱਸ ਰਹੀ ਸੀਗੀ ਕਿ ਪ੍ਰਭ ਦਾ ਕਿਰਦਾਰ ਉਹ ਕਿਰਦਾਰ ਹੈ ਇਸ ਫਿਲਮ ਦੇ ਵਿੱਚ ਜਿਹੜਾ ਪੂਰੀ ਫਿਲਮ ਦੇ ਵਿੱਚ ਉਥਲ-ਪੁਥਲ ਕਰ ਦਿੰਦਾ।
ਹਾਂਜੀ।
ਹਾਂਜੀ।
ਜਿਹਦੀ ਇੱਕ ਕਹੀ ਗੱਲ ਦੇ ਨਾਲ ਜਾਂ ਜਿਹਦੀ ਸੱਚ ਝੂਠ ਦੇ ਨਾਲ ਫਿਲਮ ਦੇ ਵਿੱਚ ਇੱਕ ਬਹੁਤ ਵੱਡਾ ਚੇਂਜ ਆਉਂਦਾ, ਜਿਹੜਾ ਕਿ ਫਿਰ ਆਪਾਂ ਚਲੋ ਫਿਲਮ ਜਿਹਨੇ ਨਹੀਂ ਦੇਖੀ ਉਹ ਦੇਖੂਗਾ, ਜਿਹਨੇ ਦੇਖੀ ਉਹਨੂੰ ਪਤਾ ਵੀ ਹੈ, ਹਨਾ।
ਹੂੰ। ਹਾਂ, ਉਹਨੂੰ ਪਤਾ, ਹਾਂਜੀ।
ਫਿਰ ਜਦੋਂ ਇਹ ਕਿਰਦਾਰ ਤੁਸੀਂ ਨਿਭਾ ਰਹੇ ਸੀਗੇ ਜਾਂ ਇਸ ਫਿਲਮ ਦੇ ਨਾਲ ਕੋਈ ਜੁੜੀ ਹੋਈ ਤੁਹਾਡੀ ਕੋਈ ਖਾਸ ਗੱਲਬਾਤ, ਕੋਈ ਯਾਦਗਾਰ ਕੁਛ ਇੱਦਾਂ ਦੀ?
ਵੈਸੇ ਕਾਫੀ ਨੇ, ਇੱਕ ਨਹੀਂ ਹੈਗੀ, ਉੱਦਾਂ ਕਾਫੀ, ਮਤਲਬ ਡੇਲੀ ਦਾ ਕੁਛ ਨਾ ਕੁਛ ਨਵਾਂ ਹੁੰਦਾ ਹੀ ਸੀਗਾ।
ਹੂੰ ਹੂੰ
ਅਤੇ ਉੱਦਾਂ ਮੈਨੂੰ ਯਾਦ ਆ ਕਿ ਜਿਸ ਦਿਨ ਸਰਗੁਣ ਮੈਡਮ ਨਾਲ ਮੇਰਾ ਪਹਿਲੇ ਦਿਨ ਸ਼ੂਟ ਸੀਗਾ, ਅਤੇ ਮੈਨੂੰ ਵੈਸੇ ਕਿਹਾ ਗਿਆ ਸੀਗਾ ਕਿ ਇੱਕ ਦਿਨ ਬਾਅਦ ਹੋਣਾ ਤੁਹਾਡਾ, ਮਤਲਬ ਕਾਈਂਡ ਆਫ ਵੀ ਪਰਸੋਂ ਨੂੰ ਹੋਣਾ।
ਹੂੰ ਅੱਛਾ।
ਅਤੇ ਮੈਂ ਕਿਹਾ ਚੱਲ ਵੀ ਆਪਾਂ ਉੱਦਾਂ ਹੀ ਮੈਂਟਲੀ ਪ੍ਰਿਪੇਅਰ ਹੋ ਕੇ ਉੱਦਾਂ ਜਾਵਾਂਗੇ, ਹੈ ਨਾ, ਵੀ ਬਹੁਤ।
ਹੂੰ ਹੂੰ
ਅਤੇ ਉਹ ਕਿਤੇ ਅਗਲੇ ਦਿਨ ਹੀ ਰੱਖ ਲੈਂਦੇ, ਮੈਂ ਕੱਲ੍ਹ ਨੂੰ ਹੀ ਰੱਖ ਲਿਆ।
ਹੂੰ ਹੂੰ
ਅਤੇ ਉਹ ਬਹੁਤ ਕਾਫੀ ਉਹ ਸੀਗਾ ਵੀ ਇੱਕੋ ਦਮ ਉਹ ਤਾਂ ਮਤਲਬ ਕਿ ਅਫਰਾ ਤਫਰੀ ਜਿਹੀ ਦੇ ਵਿੱਚ ਗਏ ਸਾਰਾ, ਹੈ ਨਾ।
ਹੂੰ
ਅਤੇ ਮੈਨੂੰ ਸੈੱਟ ਤੱਕ ਪਹੁੰਚਣ ਤੱਕ ਵੀ ਨਹੀਂ ਸੀ ਪਤਾ ਕਿ ਅੱਜ ਕਿਹੜਾ ਉਹ ਆ। ਮੈਨੂੰ ਐਂ ਸੀਗਾ ਕਿ ਬਸ ਵੀ ਉੱਦਣ ਮੈਨੂੰ ਬੁਲਾ, ਉੱਦਣ ਮੇਰਾ ਸ਼ਾਇਦ ਹੈ ਹੀ ਨਹੀਂ ਸੀ ਕੰਮ, ਉੱਦਣ ਮੈਨੂੰ ਬੁਲਾ ਲਿਆ ਸੀ।
ਹੂੰ
ਅਤੇ ਜਦੋਂ ਮੈਂ ਗਿਆ ਤਾਂ ਸਾਹਮਣੇ ਮੈਡਮ ਖੜ੍ਹੇ, ਅਤੇ ਮੈਂ ਤਾਂ ਮੇਰਾ ਹੋ ਗਿਆ, ਮੇਰੇ ਤਾਂ ਡੈਲ ਜਿਹੇ ਘੁੰਮ ਗਏ।
ਹੂੰ
ਅਤੇ ਫਿਰ ਮਤਲਬ ਉਹਨਾਂ ਨੂੰ ਫੇਸ ਕਰਨਾ, ਮਤਲਬ ਸਭ ਤੋਂ ਵੱਡੀ ਕਹਿ ਲਓ ਵੀ ਵੀ ਮਤਲਬ ਵੀ ਔਖਾ ਨਹੀਂ ਕਹਿ ਸਕਦੇ ਕਿ ਇੱਕ ਸਰਪ੍ਰਾਈਜ਼ ਜਿਹਾ ਸੀਗਾ ਉਹ ਪ੍ਰੋਸੈਸ ਥੋੜ੍ਹਾ ਜਿਹਾ ਲੇਟ ਹੋਇਆ ਅਤੇ ਉਹ ਵਧੀਆ ਵੀ ਸੀਗਾ।
<laughs> ਹੂੰ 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 ਹੂੰ
ਅਤੇ ਉਹ
ਕਿਉਂਕਿ ਉਹ ਹੁਣ ਤੱਕ ਜਿਵੇਂ ਉਹਨਾਂ ਨੂੰ ਆਪਾਂ ਅਹ, ਜਿਵੇਂ ਐਮੀ ਭਾਜੀ ਨਾਲ ਜਦੋਂ ਮੈਂ ਫਿਲਮ ਕੀਤੀ ਹੈ ਨਾ, ਉਹਨਾਂ ਨੂੰ ਵੈਸੇ ਮਿਲਣਾ ਇੰਟਰਵਿਊ ਦੇ ਲਈ ਜਾਂ ਫਿਰ ਉਹਨਾਂ ਨੂੰ ਸਕਰੀਨ ਤੇ ਕੰਮ ਕਰਦਿਆਂ ਦੇਖਣਾ, ਉਹ ਇੱਕ ਅਲੱਗ ਚੀਜ਼ ਆ।
ਹਾਂਜੀ
ਪਰ ਜਦੋਂ ਤੁਸੀਂ ਉਹਨਾਂ ਦੇ ਨਾਲ ਕੰਮ ਕਰ ਰਹੇ ਹੋ, ਹਨਾ, ਤੇ ਐਜ਼ ਐਨ ਐਕਟਰ ਕਹਿ ਲਓ ਜਾਂ ਤੁਸੀਂ ਐਜ਼ ਅ ਕੋ ਵਰਕਰ ਕਹਿ ਲਓ ਤੁਸੀਂ ਉਹਨਾਂ ਦੇ, ਹਨਾ, ਉਹ ਮੈਨੂੰ ਲੱਗਦਾ ਇੱਕ ਅਲੱਗ ਹੀ ਐਕਸਪੀਰੀਅੰਸ ਹੁੰਦਾ।
ਹਾਂਜੀ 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 ਹਾਂਜੀ
ਐਂਡ ਉੱਥੋਂ ਹੀ ਤੁਸੀਂ ਉਹਨਾਂ ਦਾ ਜਿਹੜਾ ਔਰਾ ਵਾ ਉਹ ਮਹਿਸੂਸ ਕਰਨਾ, ਉਹ ਬਹੁਤ ਡਿਫਰੈਂਟ ਮੈਨੂੰ ਲੱਗਦਾ ਐਕਸਪੀਰੀਅੰਸ ਹੁੰਦਾ।
ਹਾਂਜੀ ਹਾਂਜੀ।
ਭਾਵੇਂ ਤੁਸੀਂ ਉਹਨਾਂ ਨੂੰ ਪਹਿਲਾਂ ਦਸ ਵਾਰੀ ਮਿਲ ਚੁੱਕੇ ਹੋ, ਪਰ ਉਹ ਬਿਲਕੁਲ ਹੀ ਅਲੱਗ ਐਕਸਪੀਰੀਅੰਸ ਹੁੰਦਾ।
ਹੂੰ। ਮੈਂ ਉਹੀ ਮੈਂ ਮੈਂ ਇੱਕ ਪੋਸਟ ਵੀ ਪਾਈ ਸੀ, ਮੈਂ ਉਹ 'ਚ ਲਿਖ ਕੇ ਪਾਇਆ ਸੀਗਾ ਕਿ ਸਰਗੁਣ ਮਹਿਤਾ ਦੀਆਂ ਅੱਖਾਂ 'ਚ ਦੇਖਣਾ ਦੁਨੀਆ ਦਾ ਸਭ ਤੋਂ ਔਖਾ ਕੰਮ।
<laughs> ਅੱਛਾ।
ਮਤਲਬ ਉਹਨਾਂ ਨਾਲ ਆਈ ਕੰਟੈਕਟ ਬਣਾਉਣਾ, ਮੈਨੂੰ ਐਂ ਲੱਗਦਾ ਕਿ ਵੀ ਉਹਨਾਂ ਦੀਆਂ ਅੱਖਾਂ ਬਹੁਤ ਕੁਛ ਬੋਲਦੀਆਂ ਨੇ।
ਹਾਂ ਹਾਂ, ਬਿਲਕੁਲ।
ਜਿਹੜੇ ਕਹਿੰਦੇ ਵੀ ਐਕਟਰ ਦੀ ਆਹ ਚੀਜ਼ ਬੋਲਣੀ ਚਾਹੀਦੀ ਆ, ਅਤੇ ਉਹ ਬਹੁਤ ਜ਼ਿਆਦਾ ਉਹਨਾਂ ਦਾ ਸਟਰੋਂਗ ਆ।
ਹੂੰ ਹੂੰ
ਅਤੇ ਉਹ ਚੀਜ਼ ਮਤਲਬ ਸਿੱਖਣ ਵਾਲੀ ਵੀ ਸੀ ਅਤੇ ਉਹ ਇੱਕ ਵਧੀਆ ਐਕਸਪੀਰੀਅੰਸ ਸੀਗਾ ਕਿ ਉਸ ਬੰਦੇ ਨੂੰ ਸਾਹਮਣੇ ਦੇਖਣਾ।
ਹੂੰ ਅਹ ਕੁਛ ਕੁ ਮੈਨੂੰ ਲੱਗਦਾ ਕੁਛ ਕੁ ਸ਼ਹਿਰਾਂ ਦੇ ਵਿੱਚ ਹੀ ਰਿਲੀਜ਼ ਹੋ ਰਹੀ ਹੈ ਫਿਲਮ।
ਹਾਂਜੀ, ਪੰਜਾਬ ਦੀਆਂ ਤਾਂ ਪੰਜਾਬ ਤਾਂ ਤਕਰੀਬਨ ਸਾਰੇ ਸ਼ਹਿਰਾਂ 'ਚ ਹੀ ਆ, ਮੇਜਰ ਆਪਣੇ ਜਿੰਨੇ ਵੀ ਹੈਗੇ ਆ।
ਹੂੰ
ਅਤੇ ਹੁਣ ਹੁਣ ਦਿੱਲੀ ਵੀ ਆ, ਦਿੱਲੀ ਵੀ ਹਾਂਜੀ ਐਡ ਹੋ ਗਿਆ।
ਅੱਛਾ, ਠੀਕ ਹੈ।
ਬਾਕੀ ਮੇ ਬੀ ਹਜੇ ਹੈਗੇ ਆ ਦੋ ਤਿੰਨ ਦਿਨ ਅਤੇ ਹੋਰ ਸ਼ਾਇਦ ਐਡ ਹੋ ਜਾਣ।
ਹੂੰ ਠੀਕ ਹੈ। ਸੋ ਕੁਛ ਕਹਿਣਾ ਚਾਹੁੰਦੇ ਹੋ ਇਸ ਵਾਰ ਦੀ ਰਿਲੀਜ਼ ਨੂੰ ਲੈ ਕੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਜਿੰਨਿਆਂ ਨੂੰ ਵੀ ਸ਼ਿਕਾਇਤ ਸੀਗੀ, ਜਿਹੜੇ ਮਤਲਬ ਮੈਸੇਜਸ ਜਾਂ ਕਮੈਂਟ ਕਰਦੇ ਸੀਗੇ ਕਿ moh ਨਹੀਂ ਦੇਖ ਪਾਏ, ਕਿਸੇ ਓ ਟੀ ਟੀ 'ਤੇ ਆ ਜਾਵੇ, ਸੋ ਉਹਨਾਂ ਵਾਸਤੇ ਮੌਕਾ। ਓ ਟੀ ਟੀ ਰਿਲੀਜ਼ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ, ਹੋਵੇ ਜਾਂ ਨਾ ਹੋਵੇ ਜਾਂ ਕਦੋਂ ਹੋਵੇ। ਸੋ ਜਿਹਨੂੰ ਜਿਹਨੇ ਦੇਖਣੀ ਰਹਿ ਗਈ ਸੀ ਜਾਂ ਫਿਰ ਜਿਹਨੇ ਦੇਖੀ ਸੀ ਅਤੇ ਦੁਬਾਰਾ ਦੇਖਣਾ ਚਾਹੁੰਦਾ, ਤਾਂ ਪਲੀਜ਼ ਦੁਬਾਰਾ ਹੁਣ ਜ਼ਰੂਰ ਜਾਇਓ ਚਾਰ ਅਕਤੂਬਰ ਨੂੰ ਸਿਨੇਮਿਆਂ ਦੇ ਵਿੱਚ, ਜਿਹਦੇ ਜਿਹਦੇ ਵੀ ਨੇੜੇ ਲੱਗੂਗੀ। ਸੋ ਬਾਕੀ ਕੋਸ਼ਿਸ਼ ਪੂਰੀ ਆ ਕਿ ਉਹ ਤਾਂ ਪ੍ਰੋਡਿਊਸਰਸ ਦੀ ਆ ਕਾਲ, ਚਲੋ ਵੀ ਜਿੱਥੇ ਜਿੱਥੇ ਲੱਗੇ। ਅਤੇ ਬਾਕੀ ਜਿਨ੍ਹਾਂ ਕੋਲ ਹੈਗੀ ਓਪਰਚੁਨਿਟੀ, ਪਲੀਜ਼ ਮਿਸ ਨਾ ਕਰਿਓ, ਐਤਕੀ ਦੇਖਣ ਜਾਇਓ ਅਤੇ ਅਸੀਂ ਵੀ ਜਾਵਾਂਗੇ ਸਾਰੇ ਜਣੇ।
ਹੂੰ
ਮੈਂ ਤਾਂ ਇਹੀ ਆ ਵੀ ਬਸ ਚਲੋ ਰੱਬ ਨੇ ਦੁਬਾਰਾ।
ਹੂੰ ਬਿਲਕੁਲ। ਸੋ ਤੁਸੀਂ ਵੀ ਸਾਰੇ ਜਣੇ ਇਸ ਫਿਲਮ ਨੂੰ ਵੇਖਣ ਲਈ ਜਾ ਸਕਦੇ ਹੋ, ਜਿਹੜੇ ਖਾਸ ਤੌਰ ਤੇ ਇਸ ਫਿਲਮ ਨੂੰ ਲੈ ਕੇ ਉਡੀਕ ਰਹੇ ਸੀਗੇ ਕਿ ਅਸੀਂ ਕਦੋਂ ਇਹ ਫਿਲਮ ਅਤੇ ਕਿੱਥੇ ਇਹ ਫਿਲਮ ਦੇਖ ਸਕਦੇ ਹਾਂ। Moh ਰਿਲੀਜ਼ ਹੋ ਰਹੀ ਹੈ ਚਾਰ ਅਕਤੂਬਰ ਨੂੰ ਸਿਨੇਮਾ ਘਰਾਂ ਦੇ ਵਿੱਚ। ਕਿਹੜੇ-ਕਿਹੜੇ ਸਿਨੇਮਿਆਂ 'ਚ ਲੱਗ ਰਹੀ ਆ, ਫਿਲਮ ਦੀ ਟੀਮ ਜਿੰਨੀ ਵੀ ਆ, ਭਾਵੇਂ ਪ੍ਰੋਡਿਊਸਰ ਨੇ, ਭਾਵੇਂ ਡਾਇਰੈਕਟਰ ਨੇ, ਭਾਵੇਂ ਉਹ ਫਿਲਮ 'ਚ ਕੰਮ ਕਰਨ ਵਾਲੇ ਕਲਾਕਾਰ ਨੇ, ਉਹਨਾਂ ਦੇ ਸੋਸ਼ਲ ਮੀਡੀਆ ਪੇਜਿਸ ਤੋਂ ਤੁਹਾਨੂੰ ਮਿਲ ਜੂਗੀ ਕਿ ਕਿੱਥੇ-ਕਿੱਥੇ ਅਤੇ ਕਿਹੜੇ-ਕਿਹੜੇ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਰਿਲੀਜ਼ ਹੋ ਰਹੀ ਆ। B Social ਨੂੰ ਵੇਖਦੇ ਰਹੋ। ਸਤਿ ਸ਼੍ਰੀ ਅਕਾਲ।